ਜੁੜ ਜਾਓ YouTube ਦੇ ਨਾਲ ਤੇ ਦਿਖਾਉਣੇ ਆ ਤੁਹਾਨੂੰ ਗੁਰੂ ਘਰ ਪਿੰਡ ਪੋਹੀੜ ਦਾ। ਜਿਵੇਂ ਕੱਲ੍ਹ ਨੂੰ ਤਕਰੀਬਨ ਨਗਰ ਕੀਰਤਨ ਤੇ ਅੱਜ ਅਖੰਡ ਪਾਠ ਆਰੰਭ ਆਰੰਭ ਹੋਏ ਨੇਗੇ ਪਿੰਡ ਪੋਹੀੜ ਦੇ ਵਿੱਚ। ਦੇਖ ਸਕਦੇ ਹੋ ਤੁਸੀਂ ਤਸਵੀਰਾਂ YouTube ਦੇ Singh g ਦੇ ਬੋਲਣ ਦੇ ਦਿਖਾ ਰਹੇ ਹਾਂਗੇ ਤੁਹਾਨੂੰ ਤਸਵੀਰਾਂ ਦੇ ਵਿੱਚ ਪਿੰਡ ਪੋਹੀੜ ਦਾ ਗੁਰੂ ਘਰ। ਤੇ ਗੁਰੂ ਘਰ ਦੀਆਂ ਤਸਵੀਰਾਂ ਇਸ ਟਾਈਮ ਦੇਖ ਰਹੇ ਹੋਗੇ ਤੁਸੀਂ ਪਿੰਡ ਪੋਹੀੜ ਦੇ ਵਿੱਚ ਤੇ ਪਿੰਡ ਪੋਹੀੜ ਦੇ ਇਹ ਤਸਵੀਰਾਂ ਨੇ ਗੁਰੂ ਘਰ ਦੀਆਂ ਤੇ ਗੁਰੂ ਘਰ ਪਾਠ ਆਰੰਭ ਹੋਏ ਹੋਏ ਨੇ ਗੁਰੂ ਘਰ ਦੇ ਵਿੱਚ। ਦੇਖ ਸਕਦੇ ਹੋ। ਅੰਦਰ ਜਾਣਾ ਆਪਾਂ, ਅੰਦਰ ਜਾਣਾ ਆਪਾਂ, ਦਰਬਾਰ ਸਾਹਿਬ ਜਾਣਾ ਆਪਾਂ। ਜਾ ਚੱਲਦੇ ਆਂਗੇ ਦਰਬਾਰ ਸਾਹਿਬ, ਤਕਰੀਬਨ ਦਿਖਾ ਦਿਆਂਗੇ ਤੁਹਾਨੂੰ ਦਰਬਾਰ ਸਾਹਿਬ। ਤੇ ਬਾਹਰ ਦੀਪਮਾਲਾ ਕਿਹੜੀ ਕੀਤੀ ਦੇਖ ਸਕਦੇ ਹੋ ਤੁਸੀਂ, ਕਿੰਨੀ ਵਧੀਆ ਦੀਪਮਾਲਾ ਕੀਤੀ ਹੋਈ ਹੈ। ਤੇ ਅੰਦਰ ਦਰਬਾਰ ਸਾਹਿਬ ਵੀ ਤੁਹਾਨੂੰ ਦਿਖਾਉਣਗੇ ਤੇ ਦਰਬਾਰ ਸਾਹਿਬ ਦੀਆਂ ਦੇਖਿਓ ਤੁਸੀਂ ਤਸਵੀਰਾਂ ਇਸ ਟਾਈਮ। ਚੱਲਦੇ ਆਂਗੇ ਆਪਾਂ ਦਰਬਾਰ ਸਾਹਿਬ ਦੇ ਵਿੱਚ।
ਆਪ ਸਰੂਪ ਪ੍ਰਭ ਪੁਰਾਇ।
ਮੈਨੂੰ ਕਿਹਾ ਤਸਵੀਰਾਂ ਦਰਬਾਰ ਸਾਹਿਬ ਦੀਆਂ ਤੇ ਦਰਬਾਰ ਸਾਹਿਬ ਦੀਆਂ ਤਸਵੀਰਾਂ ਦੇ ਵਿੱਚ
ਤੂੰ ਮਰੈ ਤਉ ਸਦੈ ਨਾਨਕ ਜੈ
ਐ ਘੁੰਮ ਕੇ ਆਇਆ, ਮੂਹਰੇ ਹੋ ਗਿਆ, ਪਤਾ ਨਹੀਂ ਕਿਆ ਇਹਨੂੰ ਮਾਰ
ਇਹ ਕੀ ਆਇਆ ਹੋਇਆ?
ਪਾਏ।
ਇਹ ਇਹ ਹੁੰਦਾ ਕੀ ਆ?
ਆਰ ਪੈਰ
ਇਹ
ਹੈ।
ਮਨ ਰਚੈ ਅੰਤਰ ਜਲ
ਇਹ ਕੀ ਆ?
ਭਗਤਾਂ ਦੀ ਫੋਟੋ ਨੇ ਭਗਤਾਂ
ਪਰਵਾਨ।
ਅੱਛਾ, ਭਗਤਾਂ ਦੀ ਫੋਟੋ, ਹਾਂ,
ਅੰਤਰ ਰਾਮ
ਬਾਬਾ ਫਰੀਦ ਜੀ, ਭਗਤ ਕਬੀਰ ਦੀ,
ਬਾਬਾ ਫਰੀਦ, ਭਗਤ ਕਬੀਰ।
ਪਾਏ ਕਾਰਨ ਜਾਣੈ ਆਪਣਾ।
ਉਦੋਂ ਗਾਂਹ ਚੱਲ
ਗੁਰੂ ਰਵਿਦਾਸ ਜੀ ਮਹਾਰਾਜ।
ਜੋ ਸਾਜ ਨੀਤ ਜੋ ਹਰ ਬੰਦੀ।
ਚੱਲ ਨਾਲ ਚੱਲ। ਮੈਂ ਇਹ ਗੁਰੂ ਰਵਿਦਾਸ ਜੀ ਮਹਾਰਾਜ ਹੈ ਤੇ ਸਾਹਮਣੇ
ਨਾਮ ਸਿਮਰਤ ਬਲਿਹਾਰੈ ਹਰ ਨਾਮ ਜਪੇ ਸ਼ਲੋਕ।
ਹੈਂ, ਇਹ ਗੁਰੂ ਗੋਬਿੰਦ ਸਿੰਘ ਜੀ
ਗੁਰੂ ਗੋਬਿੰਦ ਸਿੰਘ।
ਆਰ ਪਰੈ ਗੁਣ ਗਾਈਐ ਲਈਐ ਅਵਰ ਜੰਜਾਲ।
ਉਹ ਗਲੀ ਦੇ ਵਿੱਚ ਹਨਾ ਜਾਣ ਲੱਗੇ ਸੀ ਜਦੋਂ।
ਜਬ ਕੰਕਰ ਜੁਗੈ
ਹਾਂ, ਆਹ
ਕੱਲ ਨਹੀਂ ਸੀ ਆਉਂਦੇ ਨੇ
ਰਤਨ ਨਾਨਕ ਪ੍ਰਭੂ ਦਿਆਲ।
ਕਣਗੀ, ਇਹ ਕਣਗੀ।
ਪੌੜੀ।
ਤੇ ਇਹ ਹੈਗਾ ਅੰਦਰਲਾ ਦ੍ਰਿਸ਼ ਦਰਬਾਰ ਸਾਹਿਬ ਦਾ।
ਅਸ਼ਟਮੀ ਅਸ਼ਟ ਜਨਾ ਮੈਂਦ ਸਗਲ ਪਦਾਰਥ ਪੂਰਨ ਬੁੱਧ।
ਤੇ ਤਕਰੀਬਨ ਆਪਾਂ ਬੀਬੀਆਂ ਵੱਲ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਬੀਬੀਆਂ ਵੱਲ ਜਾਣਾ।
ਅਵਰ ਪ੍ਰਗਾਸ ਆਨੰਦ ਜਨਮ ਏਕ
ਕੋਈ ਨਹੀਂ, ਕਿੱਥੇ
ਚੱਲ ਉੱਧਰ ਦੀ ਚੱਲ ਫਿਰ, ਮੂਹਰੇ
ਭਗਵੰਤ।
ਤੂੰ ਚੱਲ
ਚੱਲ।
ਜਗਤ ਧਰਮ
ਜਾ, ਮੈਂ ਤਾਂ ਉਰੇ ਖੜਦਾ।
ਨਹੀਂ, ਮੈਂ ਥੋੜ੍ਹੀ ਐ ਥੋੜ੍ਹੀ ਇਕੱਲਾ ਥੋੜ੍ਹੀ ਜਾਊਂਗਾ।
ਇਸ਼ਨਾਨ ਹਉਮੈ ਕੂੜ ਸੇਵ ਗਿਆਨ।
ਨਹੀਂ ਯਾਰ, ਬੀਬੀਆਂ ਵੱਲ ਤਾਂ ਆਪਾਂ ਜਾਣੀ ਆਪਾਂ ਨੂੰ ਸੰਗ।
ਹਰ ਆਪਣੇ ਭਗਤੀ ਗੁਰ ਸੰਤ ਜਨ ਦਰੀਐ
ਇੱਥੇ ਖੜ ਕੇ ਜਾ ਸਾਹਮਣੇ ਉੱਥੇ ਬਸ।
ਤੇ ਇਹ ਇਹ ਆ ਗਿਆ ਦਰਬਾਰ ਸਾਹਿਬ ਦੇ ਤਸਵੀਰਾਂ ਆਪਾਂ ਵਿੱਚ ਆ ਚੁੱਕੇ ਹੈਗੇ ਤੇ ਦਰਬਾਰ ਸਾਹਿਬ ਦੇ ਵਿੱਚ ਦੇਖ ਸਕਦੇ ਹੋ ਸੰਗਤ ਦਾ ਕਿਹੜਾ ਇਕੱਠ ਹੈਗਾ ਤਕਰੀਬਨ ਤੁਹਾਨੂੰ ਦੇਖ ਹੀ ਰਿਹਾ ਹੋਵੇਗਾ, ਕਿਉਂਕਿ ਦਰਬਾਰ ਸਾਹਿਬ ਦੇ ਕਿਹੜੇ ਸਾਹਮਣੇ ਨੇ ਉਹਦੇ
ਨਾਨਕ ਨਾਮ ਹਰ ਰੰਗ। ਸ਼ਲੋਕ। ਰਹਿ ਵਾਹਿਗੁਰੂ ਨਾਨਕ ਨਾਮ ਸਾਰੀਐ। ਹਰ ਕੀ ਵਸਤੂ ਲਵ ਪੌੜੀ।
ਮੈਂ ਬਣਾ ਲਿਆ।
ਉਹਦੇ ਵਿੱਚ ਘੱਟ ਹੈ।
ਨੌ ਨਵੈ ਪ੍ਰੀਤ ਨਾਮ ਨਾ ਜਪੈ ਕਰਤ ਪ੍ਰੀਤ।
ਹੌਲੀ ਹੌਲੀ।
ਪਰਤਰੈ ਮੈਂ ਵਾਕੈ ਸਾਥ ਨਿੰਦ ਕਰਮ ਜਸ ਬਿੰਦ। ਹਿਰੈ ਹਰ ਗੰਧ ਉਦਰ ਕੈ ਨਾਈ ਆਨੰਦ ਵਿੜੈ ਕਿਛ ਨਾ ਨਾਮ ਜਾਈ। ਹਰ ਸੇਵਾ ਦੇ ਹਰ ਲਾਭੇ ਨਾਨਕ ਪ੍ਰਾਰੋ ਵਿਸਰਤ ਮਾਰੋ ਜਨਮੈ ਭਾਗੇ। ਸ਼ਲੋਕ। ਦਸਵੇਂ ਸਦੋਤ ਮੈਂ ਤੁਲਿਓ ਜਬ ਦੇਖੋ ਤਬ ਸੋਏ।
ਮਨ ਵਸਤੂ ਆਵੈ ਨਾਨਕਾ ਜੇ ਕਿਰਪਾ ਹੋਏ। ਪੌੜੀ। ਦਸਵੇਂ ਨਰਕ ਵਾਰ ਕੀਨੈ ਹਮ ਸੰਤੋਖ ਨਾਮ ਜਪ ਲੀਨੈ। ਕਹੇ ਸੁਣਿਐ ਜਪ ਪੁਕਾਰੋ, ਜੈਸੀ ਕੇ ਨਹੀਂ ਭੇਖ ਸਾਧ ਦਿਆਲ।
ਹਾਂ, ਹੁਣ ਆਇਆ ਨਜ਼ਾਰਾ।
ਰਚਨਾ ਗੁਣ ਗਾਵੈ ਬੇਅੰਤ, ਮਾਨੋ ਮੈਂ ਤਿਸਦਾ ਪੂਰਨ ਭਗਵੰਤ।
ਉਧਰ ਲੰਗਰ ਵਾਲੀਆਂ ਬੀਬੀਆਂ ਵੀ ਦਿਖਾਇਆ ਹੁਣ,
ਆਸੋ ਸੰਤ ਸੰਤ ਪੈ ਕਮਾਈਐ, ਨਾਨਕ ਇਹੋ ਸੱਜਣੋ ਪ੍ਰਭ ਕਿਰਪਾ
ਲੰਗਰ ਵਾਲੀਆਂ ਬੀਬੀਆਂ ਵੀ ਦਿਖਾਇਆ ਸਾਰੀਆਂ।
ਉਹ ਤੂੰ ਆ ਤੂੰ ਵਾਲਾ ਲੰਗਰ ਛਕਾਉਂਦੇ ਦਿਖਾ ਦੇ।
ਪਾਈਐ। ਸ਼ਲੋਕ।
ਆਹੋ, ਦਿਖਾ ਜਾ, ਨਾਲੇ ਪਾਲਕੀ ਸਾਹਿਬ ਦਿਖਾ ਦੇ।
ਏਕੋ ਸੁਭਾਗੀਐ ਗੁਰ ਲਾਗਾ ਇਕ ਵਾਰ, ਗੁਰ ਗੁਰ ਸਦਾ ਜਾਣੀਐ, ਨਾਨਕ ਸਭ ਮਾਨੋ।
ਹੈਲੋ,
ਪੌੜੀ।
ਆਹ ਖੇਡਦੀਆਂ ਨੇ ਹੁਣ।
ਏਕਾ ਬੰਦੇ ਮੁਖ ਹਰਿ ਰਾਮ, ਸਿਮਰੋ ਕਰ ਜਪੋ ਹਰਿ ਨਾਮ।
ਨਾ, ਰੋਟੀ ਖਾਂਦੇ ਰੋਟੀ ਖਾਂਦੀਆਂ ਨੇ।
ਮਨ ਸੰਤੋਖ ਸਰਬ ਜੀ ਦਇਆ, ਇਨ ਬਿਨ ਵਾਤ ਭਰਪੂਰ ਭਇਆ।
ਹੈਂ? ਉਹ ਉਹ ਮੇਰਾ ਲੰਗਰ ਪਕਾਉਂਦੀ ਆ ਹੁਣ।
ਭਗਤ ਮਨ ਵਸੈ ਟਿਕਾਏ, ਮਨ ਤਨ ਸੋਧੋ ਜਪ ਕਰਨਾਏ।
ਹਾਂ। ਹਾਂ।
ਸਭ ਮੈ ਪੂਰ ਰਹਿ ਪਾਰਬ੍ਰਹਮ, ਨਾਨਕ ਹਰਿ ਕੀਰਤਨ ਕਰ ਅਕਲ ਇਹੋ ਧਰਮ।
ਆਈ ਨਹੀਂ ਪੀਂਦੇ।
ਸ਼ਲੋਕ।
ਅੱਛਾ, ਇੱਥੇ ਵੀ ਲਾਉਣਾ ਸੀਗਾ।
ਧਰਮਸ਼ਾਲੀ ਸੇਵਾ ਕਰੀ, ਭੇਟੇ ਸਾਧ ਕਿਰਪਾਲ। ਨਾਨਕ ਪ੍ਰਭ ਸਿਉ ਬਿਸਰੈ, ਮਿਟੈ ਸਗਲ ਜੰਜਾਲ।
ਠੀਕ ਹੈ, ਠੀਕ ਹੈ। ਹੋਰ ਆਜੋ ਹੁਣ ਗੁਰਦੁਆਰੇ।
ਪੌੜੀ। ਵਾਹਿਗੁਰੂ ਜੀ ਨਾਮ ਨਾਮ ਇਸਨਾਨ, ਕੀ ਭਾਵ ਕਰੋ ਭਗਵਾਨ।
ਹੈਂ?
ਹਰ ਅਮਰਤ ਦਾਨ ਕਰੋ ਦਾਨ ਸੰਗ ਮੰਤਰ ਕਰਤੈ ਕੀਰਤਨਾ ਪ੍ਰਭ ਰੰਗ।
ਅੱਛਾ, ਠੀਕ ਹੈ, ਠੀਕ ਹੈ। ਹੈਂ?
ਗੁਰ ਨਾਮ ਤਨ ਤੋਂ ਪੰਥ ਕੈ ਪੰਥ ਭੂਆ ਹਰ ਨਾਮ ਰਸੁ ਕੈ।
ਨੂਰ ਘਰੇ ਜਾਓਗੇ? ਜਾਂਦੇ ਆ ਗਏ।
ਗੁਰ ਪੂਰੇ ਸਿਮਰੇ ਗੁਰ ਪਾਈਐ, ਨਾਨਕ ਰਾਮ ਰੰਗ ਗੁਣ ਗੁਣ ਮੈਂ ਆਈਐ।
ਹਾਂ, ਰੋਟੀ ਖਾ ਕੇ ਆਉਣਗੇ, ਜਾਇਓ ਐਸਾ।
ਸ਼ਲੋਕ। ਤੀਨ ਗੁਣਾ ਵਰਤਿਆ ਪੂਰਨ ਹੋਤ ਨ ਕਾਮ, ਪਤਿਤ ਉਧਾਰਨ ਭੈ ਮਨੋ ਭੈ ਨਰਕ ਛੂਟੇ ਨਾਮ।
ਹਾਂਜੀ ਹਾਂਜੀ, ਆਉਣਗੇ, ਰੋਟੀ ਖਾਂਦੀਆਂ ਨੇਗੀਆਂ। ਠੀਕ ਹੈ,
ਪੌੜੀ। ਪ੍ਰਉ ਕੀ ਤਾਪ ਸੰਸਾਰ, ਆਪ ਜਾਪ ਨਰਕ ਅਵਤਾਰ। ਹਰ ਭਜਨ ਨਾਮ ਮੈਂ ਆਇਓ, ਸੁਖ ਸਾਗਰ ਨਿਰਖ ਨਾ ਗਾਇਓ।
ਚੱਲ ਠੀਕ ਆ, ਭੇਜ ਦੇਣਾ। ਅੱਗੇ ਲਾ ਫੌਜੀ।
ਤੂੰ ਜਾ ਹੱਥ ਸੋਭਤਾ ਦੇ ਕਰ ਵਾਧਿਓ, ਦੀਰਘ ਰੋਗ ਮਾਇਆ ਖਾਧਿਓ।
ਸੇਵਾਦਾਰ ਦਿਖਾ ਕਿਹੜੀ, ਸੇਵਾਦਾਰ ਦਿਖਾ।
ਨਨੇ ਵਿਕਾਰ ਕਰ ਤੁਮ ਸਰਮ ਪਾਇਓ, ਨੈਣੀ ਨੀਂਦ ਸੁਪਨ ਵਰੜਾਇਓ। ਹਰ ਵਿਸਰਤ ਹੋਤ ਇਹਾਰ, ਤਨ ਨਾਨਕ ਪ੍ਰਭ ਪੁਰਖ
ਮੋਰ ਆ ਮੋਰ।
ਮੋਰ ਮੋਰ
ਦਿਆਲ। ਸ਼ਲੋਕ। ਚਾਰ ਕੋਟ ਜਾਵੇ ਭਵਨ ਸਗਲ ਵਿਆਪੈ।
ਰਾਮ। ਨਾਨਕ ਓਨ ਰਾਮ ਕੀਐ ਪੂਰਨ ਪਾਤੇ ਕਾਮ।
ਜਹਾਜ਼ ਹੀ ਬਣਿਆ ਫਿਰਦਾ ਮੋਰ ਤਾਂ।
ਪੌੜੀ। ਚੌਦੇ ਚਾਰ ਕੁੰਟ ਪ੍ਰਭ ਆਪ, ਸਗਲ ਭਵਨ ਪੂਰਨ ਪ੍ਰਤਾਪ। ਦਿਸੈ ਵਿਚਾਰ ਰਿਆ ਪ੍ਰਭ ਏਕ, ਧੰਨ ਆਕਾਸ ਸਭ ਮੈਂ ਪ੍ਰਭ ਕੀਕਾ। ਜਲ ਥਲ ਵਨ ਪਰਬਤ ਪਤਾਲ, ਪਰਮੇਸ਼ਰ ਨਾਇ ਤੈ ਤਿਸੈ ਦਿਆਲ। ਸੂਖਮ ਸਥੂਲ ਸਗਲ ਭਗਵਾਨ, ਨਾਨਕ ਗੁਰਮੁਖ।